ਚੱਲ ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਖਨੌਰੀ ਤੋਂ, ਲਗਾਤਾਰ ਅਥਰੂ ਗੈਸ ਦੇ ਗੋਲੇ ਨੇ ਜਿਹੜੇ ਸੁੱਟੇ ਜਾ ਰਹੇ ਨੇ। ਤਾਂ ਦੇਖ ਸਕਦੇ ਹੋ ਖੇਤੋਂ ਖੇਤੀ ਕਿਵੇਂ ਲੋਕ ਭੱਜੇ ਆਉਂਦੇ ਨੇ। ਤਾਂ ਅਥਰੂ ਗੈਸ ਦੇ ਗੋਲੇ ਦੂਰ ਤੱਕ, ਮੈਂ ਕਹੂੰਗਾ ਜ਼ੂਮ ਕਰਕੇ ਦਿਖਾ ਦਿਓ, ਦੂਰ ਤੱਕ ਅਥਰੂ ਗੈਸ ਦੇ ਗੋਲਿਆਂ ਦੇ ਧਮਾਕਿਆਂ ਦੀਆਂ ਆਵਾਜ਼ਾਂ ਨੇ ਜਿਹੜੀਆਂ ਦੇਖ ਸਕਦੇ ਹੋ। ਟਰੈਕਟਰਾਂ ਦੇ ਉੱਪਰ, ਬਿਲਕੁਲ ਟਰੈਕਟਰਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ। ਤਾਂ ਅੱਗੇ ਦੇਖ ਸਕਦੇ ਹੋ, ਜਿੱਥੇ ਤੱਕ ਦੇਖੋਗੇ ਦੂਰ ਦੂਰ ਤੱਕ ਲਗਾਤਾਰ ਆਓ ਲਗਾਤਾਰ ਨੇ ਜਿਹੜੇ ਅਥਰੂ ਗੈਸ ਦੇ ਗੋਲੇ ਹਰਿਆਣਾ ਪ੍ਰਸ਼ਾਸਨ ਵੱਲੋਂ ਦਾਗੇ ਜਾ ਰਹੇ ਨੇ। ਤਾਂ ਦੇਖ ਸਕਦੇ ਹੋ ਖੇਤੋਂ ਖੇਤੀ ਕਿਸਾਨ ਹੋਏ ਸੀ ਤਾਂ ਕਿਤੇ ਨਾ ਕਿਤੇ ਵਾਪਸ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਧਰਲੇ ਪਾਸੇ ਦੇਖੋਗੇ ਤੁਸੀਂ ਲਗਾਤਾਰ ਅਥਰੂ ਗੈਸ ਦੇ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ ਖੇਤਾਂ ਦੇ ਵਿੱਚ। ਜਿੱਧਰਲੇ ਪਾਸੇ ਦੇਖੋਗੇ ਕਿਸਾਨ ਹੀ ਕਿਸਾਨ ਨੇ। ਤਾਂ ਅਗਲੇ ਪਾਸੇ ਜਿੱਥੇ ਹਰਿਆਣਾ ਪੰਜਾਬ ਦਾ ਜਿਹੜਾ ਬਾਰਡਰ ਆ, ਉੱਥੇ ਦੇਖ ਸਕਦੇ ਹੋ ਤੁਸੀਂ ਪੰਜਾਬ ਦਾ ਜਿਹੜਾ ਬੈਰੀਕੇਡ ਲੱਗਿਆ ਹੋਇਆ, ਪੰਜਾਬ ਦਾ ਜਿਹੜਾ ਬੈਨਰ ਲੱਗਿਆ ਹੋਇਆ, ਤਾਂ ਉੱਥੇ ਤੱਕ ਅਥਰੂ ਗੈਸ ਦੇ ਗੋਲੇ ਨੇ ਜਿਹੜੇ ਤਕਰੀਬਨ ਦਾਗੇ ਜਾ ਰਹੇ ਨੇ। ਤਾਂ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਚਾਰੇ ਪਾਸੇ ਦੇਖ ਸਕਦੇ ਹੋ ਅਥਰੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਨੇ। ਤਾਂ ਕਿਸਾਨ ਇੱਧਰਲੇ ਪਾਸੇ ਖੜੇ ਹੋਏ ਨੇ, ਹਰਿਆਣੇ ਦੇ ਕਿਸਾਨ ਵੀ ਨੇ, ਪੰਜਾਬ ਦੇ ਕਿਸਾਨ ਵੀ ਨੇ। ਦੂਰ ਤੱਕ ਦੇਖੋਗੇ ਕਿਸਾਨ ਹੀ ਕਿਸਾਨ ਨਜ਼ਰ ਆ ਰਹੇ ਨੇ। ਇੱਕ ਪਾਸੇ ਹਰਿਆਣਾ ਪ੍ਰਸ਼ਾਸਨ ਹੈ ਤੇ ਦੂਜੇ ਪਾਸੇ ਕਿਸਾਨ ਨੇ। ਤਾਂ ਉਧਰ ਐਂਬੂਲੈਂਸਾਂ ਨੇ ਜਿਹੜੀਆਂ, ਐਂਬੂਲੈਂਸਾਂ ਵੀ ਇੱਥੇ ਜਿਹੜੇ ਜ਼ਖਮੀ ਹੋਏ ਲੋਕ ਨੇ ਉਹਨਾਂ ਨੂੰ ਲਿਜਾਣ ਦੇ ਲਈ ਲਗਾਤਾਰ ਲਿਜਾ ਰਹੀਆਂ ਨੇ ਉਹਨਾਂ ਨੂੰ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਖਨੌਰੀ ਬਾਰਡਰ ਤੋਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਧਮਾਕਿਆਂ ਦੀਆਂ ਆਵਾਜ਼ਾਂ ਸੁਣ ਰਹੀਆਂ ਨੇ, ਅਥਰੂ ਗੈਸ ਦੇ ਗੋਲਿਆਂ ਦੀਆਂ ਆਵਾਜ਼ਾਂ ਸੁਣ ਰਹੀਆਂ ਨੇ। ਹਰਿਆਣਾ ਪ੍ਰਸ਼ਾਸਨ ਵੱਲੋਂ ਲਗਾਤਾਰ ਇਹ ਗੋਲਾਬਾਰੀ ਆ ਜਿਹੜੀ ਕੀਤੀ ਜਾ ਰਹੀ ਆ, ਅਥਰੂ ਗੈਸ ਦੇ ਗੋਲੇ ਨੇ ਜਿਹੜੇ ਲਗਾਤਾਰ ਦਾਗੇ ਜਾ ਰਹੇ ਨੇ। ਐਂਬੂਲੈਂਸਾਂ ਦੇ ਵਿੱਚ ਲਗਾਤਾਰ ਜਿਹੜੇ ਜ਼ਖਮੀ ਹੋਏ ਲੋਕ ਨੇ ਉਹਨਾਂ ਨੂੰ ਲਿਜਾਇਆ ਜਾ ਰਿਹਾ ਹੈ। ਖੇਤਾਂ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਆਏ ਹੋਏ ਨੇ, ਤਾਂ ਖੇਤਾਂ ਦੇ ਵਿੱਚ ਕਿਤੇ ਨਾ ਕਿਤੇ ਦੇਖ ਸਕਦੇ ਹੋ ਦੂਰ ਤੱਕ ਤੁਸੀਂ ਦੇਖੋਗੇ ਅਥਰੂ ਗੈਸ ਦੇ ਗੋਲੇ ਹੀ ਗੋਲੇ ਨੇ, ਧੂੰਆਂ ਹੀ ਧੂੰਆਂ ਚਾਰੇ ਪਾਸੇ ਦੇਖ ਸਕਦੇ ਹੋ। ਖਨੌਰੀ ਬਾਰਡਰ ਤੇ ਚਾਰੋਂ ਪਾਸੇ ਧੂੰਆਂ ਹੀ ਧੂੰਆਂ ਜਿਹੜਾ ਹੋ ਚੁੱਕਿਆ। ਮੈਂ ਕਹੂੰਗਾ ਇੱਧਰ ਨੂੰ ਆ ਕੇ ਵਤਨ ਜ਼ਰੂਰ ਦਿਖਾ ਦਿਓ, ਚਾਰੇ ਪਾਸੇ ਕਿਸਾਨ ਹੀ ਕਿਸਾਨ ਨੇ, ਜਿਹੜੇ ਪੰਜਾਬ ਦੇ ਕਿਸਾਨ ਨੇ, ਹਰਿਆਣੇ ਦੇ ਕਿਸਾਨ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਚਾਰੋਂ ਪਾਸੇ ਕਿਸਾਨ ਹੀ ਕਿਸਾਨ ਨੇ ਜਿਹੜੇ ਲਗਾਤਾਰ ਤਸਵੀਰਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਿਸਾਨ ਇੱਥੇ ਕਾਫੀ ਫੱਟੜ ਵੀ ਹੋਏ ਨੇ, ਜਿਨ੍ਹਾਂ ਨੂੰ ਲਿਜਾਣ ਦੇ ਲਈ ਐਂਬੂਲੈਂਸਾਂ ਲਗਾਤਾਰ ਕੰਮ ਕਰ ਰਹੀਆਂ ਨੇ। ਮੈਂ ਉੱਧਰ ਕਹੂੰਗਾ ਵਤਨ ਜ਼ਰੂਰ ਦਿਖਾ ਦਿਓ, ਚਾਰੇ ਪਾਸੇ ਧੂੰਆਂ ਹੀ ਧੂੰਆਂ ਖਨੌਰੀ ਬਾਰਡਰ ਤੇ ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਦਾ ਜਿਹੜਾ ਮਾਹੌਲ ਹੈ ਉਹ ਬਣ ਰਿਹਾ। ਇੱਕ ਪਾਸੇ ਕਿਸਾਨ ਨੇ, ਦੂਜੇ ਪਾਸੇ ਹਰਿਆਣੇ ਦਾ ਪ੍ਰਸ਼ਾਸਨ ਹੈ। ਤਾਂ ਸੈਂਕੜੇ ਨੌਜਵਾਨ ਨੇ ਜਿਹੜੇ ਇੱਥੇ ਕਿਹਾ ਜਾ ਰਿਹਾ ਕਿ ਜ਼ਖਮੀ ਹੋਏ ਨੇ, ਕਿਉਂਕਿ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ ਸੀ, ਪਰ ਅੱਗਿਓਂ ਹਰਿਆਣਾ ਪ੍ਰਸ਼ਾਸਨ ਹੈ ਜਿਹੜਾ ਉਹਦੇ ਵੱਲੋਂ ਲਗਾਤਾਰ ਜਿਹੜੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ। ਮੈਂ ਕਹੂੰਗਾ ਇੱਕ ਵਾਰ ਵਤਨ ਨੂੰ ਜ਼ਰੂਰ ਦਿਖਾ ਦਿਓ। ਉਹ ਐਮਰਜੈਂਸੀ ਸਰਵਿਸਿਜ਼ ਨੇ ਜਿਹੜੀਆਂ ਐਂਬੂਲੈਂਸ ਨੇ ਉਹ ਲਗਾਤਾਰ ਜਿਨ੍ਹਾਂ ਲੋਕਾਂ ਨੂੰ ਸੱਟਾਂ ਵੱਜੀਆਂ ਨੇ, ਜਿਹੜੇ ਫੱਟੜ ਹੋਏ ਨੇ, ਉਹਨਾਂ ਨੂੰ ਲਗਾਤਾਰ ਲਿਜਾ ਰਹੀਆਂ ਨੇ। ਤਾਂ ਇੱਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ ਐਂਬੂਲੈਂਸ ਜਿਹੜੀ ਹੈਗੀ ਆ ਪੰਜਾਬ ਦੀਆਂ, ਉਹ ਲਗਾਤਾਰ ਲੋਕਾਂ ਨੂੰ ਜਿਹੜੇ ਫੱਟੜ ਹੋਏ ਨੇ ਉਹਨਾਂ ਨੂੰ ਲਿਜਾ ਰਹੀਆਂ ਨੇ। ਤਾਂ ਮੇਰੇ ਸਾਹਮਣੇ ਵੀ ਬਾਈ ਜਾ ਰਹੇ ਨੇ, ਇਹਨਾਂ ਨੂੰ ਚੱਕ ਹੀ ਲਿਜਾ ਰਹੇ ਨੇ। ਮੈਂ ਕਹੂੰਗਾ ਇੱਕ ਵਾਰ ਜ਼ਰੂਰ ਦਿਖਾ ਦਿਓ। ਤਾਂ ਫੱਟੜ ਹੋਏ ਹੋਏ ਨੇ, ਇਸੇ ਤਰੀਕੇ ਦੇ ਨਾਲ ਸੈਂਕੜੇ ਜਿਹੜੇ ਨੌਜਵਾਨ ਨੇ ਉਹ ਫੱਟੜ ਹੋਏ ਹੋਏ ਨੇ ਕਿਹਾ ਜਾ ਰਿਹਾ ਲੋਕਾਂ ਦੇ ਵੱਲੋਂ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਖਨੌਰੀ ਬਾਰਡਰ ਤੋਂ, ਤਾਂ ਕਿਸਾਨ ਨੇ ਜਿਹੜੇ ਲਗਾਤਾਰ ਇੱਥੇ ਪ੍ਰੋਟੈਸਟ ਕਰ ਰਹੇ ਨੇ। ਲਗਾਤਾਰ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਹਰਿਆਣਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੇ ਉੱਪਰ ਦਾਗੇ ਜਾ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਹਰਿਆਣਾ ਪ੍ਰਸ਼ਾਸਨ ਵੱਲੋਂ ਲਗਾਤਾਰ ਗੋਲੇ ਦਾਗਣ ਦੇ ਨਾਲ ਇੱਥੇ ਧੂੰਆਂ ਧਾਰ ਹੋ ਚੁੱਕਿਆ। ਚਾਰੇ ਪਾਸੇ ਅੱਥਰੂ ਗੈਸ ਦੇ ਗੋਲਿਆਂ ਦਾ ਧੂੰਆਂ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ, ਚਾਰੇ ਪਾਸੇ ਧੂੰਆਂ ਹੀ ਧੂੰਆਂ ਹੋਇਆ ਪਿਆ। ਮੈਂ ਇੱਧਰਲੇ ਪਾਸੇ ਕਹੂੰਗਾ ਜ਼ਰੂਰ ਆ ਜਿਓ। ਤਾਂ ਇਸ ਤਰੀਕੇ ਦੇ ਨਾਲ ਕਿਸਾਨ ਨੇ ਜਿਹੜੇ ਇੱਥੇ ਖੜੇ ਹੋਏ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਖਨੌਰੀ ਬਾਰਡਰ ਤੋਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਹਰਿਆਣਾ ਪ੍ਰਸ਼ਾਸਨ ਵੱਲੋਂ ਇਹ ਕਾਰਵਾਈ ਹੈ ਜਿਹੜੀ ਕੀਤੀ ਜਾ ਰਹੀ ਆ। ਲਗਾਤਾਰ ਗੋਲੇ ਜਿਹੜੇ ਦਾਗੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਹਰਿਆਣਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੇ ਉੱਪਰ ਲਗਾ ਜਿਹੜੇ ਲਗਾਤਾਰ ਗੋਲੇ ਨੇ ਉਹ ਦਾਗੇ ਜਾ ਰਹੇ ਨੇ।
ਬੜਾ ਟਰਾਲੀਆਂ ਮਚਾਤੀਆਂ ਨੇ ਮਾਮਲੇ ਤੋਂ ਬਾਅਦ।
ਤਾਂ ਬਾਈ ਕਹਿੰਦੇ ਟਰਾਲੀਆਂ ਵੀ ਮੱਚ ਚੁੱਕੀਆਂ ਨੇ, ਜਿਹੜੇ ਅੱਗੇ ਟਰੈਕਟਰ ਖੜੇ ਸੀ। ਤਾਂ ਦੇਖ ਸਕਦੇ ਹੋ ਚਾਰੇ ਪਾਸੇ ਧੂੰਆਂ ਧਾਰ ਹੈ, ਚਾਰੇ ਪਾਸੇ ਹੀ ਧੂੰਆਂ ਧਾਰ ਹੋਇਆ ਪਿਆ। ਕਿਸਾਨ ਨੇ ਜਿਹੜੇ ਇੱਥੇ ਲਗਾਤਾਰ ਖੜੇ ਹੋਏ ਨੇ। ਤਾਂ ਬਾਈ ਮਲਕੀਤ ਸਰਪੰਚ ਹੋਣੀ ਨੇ। ਤਾਂ ਬਾਈ ਕਿਵੇਂ ਦੇਖਦੇ ਹੋ ਇਸ ਕਾਰਵਾਈ ਨੂੰ, ਹਰਿਆਣਾ ਪ੍ਰਸ਼ਾਸਨ ਦੀ ਇਹ ਕਾਰਵਾਈ ਹੈ?
ਲੋਕਤੰਤਰ ਦਾ ਕਤਲ ਹੋ ਗਿਆ ਜੀ, ਡੈਮੋਕ੍ਰੇਸੀ ਖਤਮ ਹੋ ਗਈ ਆ। ਸ਼ਾਂਤਮਈ ਬੰਦਿਆਂ ਦੇ ਉੱਤੇ ਬੈਠ ਕੇ ਗੋਲੀਆਂ ਚਲਾਈਆਂ ਗਈਆਂ ਜੀ, ਤੇ ਅਥਰੂ ਗੈਸ ਦੇ ਗੋਲੇ ਦੀ ਇੱਕ ਵੱਖਰੀ ਗੱਲ ਹੈ, ਪਰ ਸਿੱਧੀਆਂ ਗੋਲੀਆਂ ਮਾਰੀ, ਇੱਕ ਨੌਜਵਾਨ ਸ਼ਹੀਦ ਹੋ ਗਿਆ ਜੀ। ਚਾਲੀ ਪੰਜਾਹ ਨੌਜਵਾਨ ਸਖਤ ਜ਼ਖਮੀ ਹੋ ਗਏ ਆ, ਦਸ ਤੋਂ ਵੱਧ ਨੌਜਵਾਨਾਂ ਨੂੰ ਚੁੱਕ ਕੇ ਲੈ ਗਏ ਆ ਜੀ। ਕੇਸਾਂ ਤੋਂ ਧੂ ਕੇ ਕੇਸਾਂ ਦੀ ਬੇਅਦਬੀ ਕੀਤੀ ਗਈ, ਹੁਣ ਵੀ ਸਿੱਧੀਆਂ ਗੋਲੀਆਂ ਮਾਰੀਆਂ ਜੀ।
ਅੱਛਾ,
ਸਿੱਧੀਆਂ, ਹਾਂ ਬਾਈ।
ਦੋ ਦੋ ਨੌਜਵਾਨਾਂ ਦੇ ਪੱਟ ਤੇ ਲੱਗਿਆ, ਬਾਰਾਂ ਬੋਰ ਦੇ ਫਾਇਰ ਮਿਲ ਰਹੇ ਨੇ ਭਾਈ ਜੀ। ਹਾਂਜੀ ਬਾਈ ਜੀ,
ਸਹੀ ਹੈ। ਤਾਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਆ ਆ ਜਿਹੜੇ ਫਾਇਰ ਜਿਹੜੇ ਕੀਤੇ ਜਾ ਰਹੇ ਆ ਬਾਈ।
ਬਹੁਤ ਬੁਰਾ ਹਾਲ।
ਹਾਂਜੀ ਹਾਂਜੀ, ਆਹ ਦੇਖੋ, ਸਿੱਧੀਆਂ ਗੋਲੀਆਂ ਮਾਰਨ ਲੱਗ ਰਹੇ ਨੇ।
ਅੱਛਾ,
ਆਹ ਦੇਖੋ, ਆਹ ਡਿੱਗਣ ਲੱਗ ਰਹੇ ਨੇ ਸਿੱਧੇ ਤੇ ਸਿੱਧੇ। ਬਹੁਤ ਨੁਕਸਾਨ ਕਰਨ ਲੱਗ ਰਹੇ ਨੇ, ਟਰਾਲੀਆਂ ਨੂੰ ਅੱਗ ਲੱਗ ਗਈ, ਬਹੁਤ ਜ਼ਖਮੀ ਹੋ ਗਏ ਕਿਸਾਨ।
ਸਹੀ ਹੈ। ਤਾਂ ਅੱਗੇ ਦੇਖ ਸਕਦੇ ਹੋ, ਅੱਗੇ ਲਗਾਤਾਰ ਜਿਹੜੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ।
ਹਾਂਜੀ ਹਾਂਜੀ।
ਲਗਾਤਾਰ ਗੋਲੇ ਹਰਿਆਣਾ ਪ੍ਰਸ਼ਾਸਨ ਵੱਲੋਂ। ਟਰੈਕਟਰਾਂ ਦਾ ਬਾਈ ਕਹਿੰਦੇ ਬੜਾ ਨੁਕਸਾਨ ਹੋ ਗਿਆ, ਕਿਉਂਕਿ ਜਿਹੜੇ ਅੱਗੇ ਟਰੈਕਟਰ ਖੜੇ ਸੀਗੇ ਉਹਨਾਂ ਦਾ ਨੁਕਸਾਨ ਬਾਈ ਕਹਿੰਦੇ ਹੋ ਗਿਆ। ਤਾਂ ਲਗਾਤਾਰ ਧੂੰਆਂ ਧਾਰ ਦੇਖੋਗੇ ਤੁਸੀਂ, ਹਰਿਆਣਾ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੇ ਗੋਲੇ ਨੇ ਇਹ ਦਾਗੇ ਜਾ ਰਹੇ ਨੇ। ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਹਰਿਆਣਾ ਪ੍ਰਸ਼ਾਸਨ ਗੋਲੇ ਨੇ ਜਿਹੜੇ ਉਹ ਦਾਗ ਰਿਹਾ।
ਇਸ ਤਰੀਕੇ ਦੇ ਨਾਲ ਕਿਸਾਨ ਨੇ ਜਿਹੜੇ ਇੱਥੇ ਖੜੇ ਹੋਏ ਨੇ। ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਤੋਂ ਲਗਾਤਾਰ ਦਿਖਾ ਰਹੇ ਹਾਂ, ਜਿੱਥੇ ਧੂੰਆਂ ਧਾਰ ਹੋਇਆ ਪਿਆ, ਚਾਰੋਂ ਪਾਸੇ ਧੂੰਆਂ ਧਾਰ ਹੋਇਆ ਪਿਆ। ਤਾਂ ਇਸ ਤਰੀਕੇ ਦਾ ਮਾਹੌਲ ਬਣਿਆ ਪਿਆ। ਤਾਂ ਵਤਨ ਜ਼ੂਮ ਕਰਕੇ ਦਿਖਾ ਦਿਓ, ਮੈਂ ਕਹਿੰਦਾ ਜਿਸ ਤਰੀਕੇ ਦਾ ਮਾਹੌਲ ਇੱਥੇ ਬਣਿਆ ਹੋਇਆ ਹਰਿਆਣੇ ਵਾਲੇ ਪਾਸੋਂ, ਤਾਂ ਇਧਰਲੇ ਪਾਸੇ ਇੱਥੇ ਤੱਕ ਧਮਾਕ ਹੈ ਜਿਹੜੀ ਚੜ ਰਹੀ ਆ। ਤਾਂ ਦੇਖ ਸਕਦੇ ਹੋ ਆ ਗੋਲਾ ਜਿਹੜਾ ਇੱਥੇ ਗੋਲਾ ਹੁਣੇ ਹੁਣੇ ਗੋਲਾ ਡਿੱਗਿਆ, ਤਾਂ ਉਹ ਦੇਖ ਸਕਦੇ ਹੋ ਗੋਲੇ ਨੇ ਜਿਹੜੇ ਲਗਾਤਾਰ ਹਰਿਆਣਾ ਪ੍ਰਸ਼ਾਸਨ ਵੱਲੋਂ ਦਾਗੇ ਜਾ ਰਹੇ ਨੇ। ਕਿਸਾਨਾਂ ਦੀਆਂ ਟਰਾਲੀਆਂ ਨੇ, ਟਰੈਕਟਰ ਨੇ ਜਿਹੜੇ ਅੱਗੇ ਨੇ। ਤਾਂ ਦੇਖ ਸਕਦੇ ਹੋ ਲਗਾਤਾਰ ਹਰਿਆਣਾ ਪ੍ਰਸ਼ਾਸਨ ਆਪਣੀ ਇਹ ਕਾਰਵਾਈ ਹੈ ਜਿਹੜੀ ਉਹ ਕਰ ਰਿਹਾ। ਜਿਹੜੀਆਂ ਕਿਸਾਨਾਂ ਦੀਆਂ ਟਰਾਲੀਆਂ ਨੇ, ਉਹ ਟਰਾਲੀਆਂ ਜਿਹੜੀਆਂ ਅੱਗੇ ਖੜੀਆਂ ਨੇ, ਕਹਿੰਦੇ ਨੁਕਸਾਨੀਆਂ ਗਈਆਂ ਨੇ। ਤਾਂ ਦੇਖ ਸਕਦੇ ਹੋ ਲਗਾਤਾਰ ਹਰਿਆਣਾ ਪ੍ਰਸ਼ਾਸਨ ਵੱਲੋਂ ਇਹ ਗੋਲੇ ਨੇ ਜਿਹੜੇ ਇਹ ਦਾਗੇ ਜਾ ਰਹੇ ਨੇ, ਅੱਥਰੂ ਗੈਸ ਦੇ ਗੋਲੇ। ਮੈਂ ਕਹੂੰਗਾ ਬਤਨ ਜ਼ੂਮ ਕਰਕੇ ਦਿਖਾ ਦਿਓ ਉਹ ਦੂਰ ਤੱਕ। ਤਾਂ ਦੇਖ ਸਕਦੇ ਹੋ ਤੁਸੀਂ ਅੱਥਰੂ ਗੈਸ ਦੇ ਗੋਲੇ ਲਗਾਤਾਰ ਹਰਿਆਣਾ ਪ੍ਰਸ਼ਾਸਨ ਕਿਸਾਨਾਂ ਦੇ ਉੱਪਰ ਦਾਗ ਰਿਹਾ। ਜਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ ਉਹ ਸਾਰਾ ਤੁਸੀਂ ਦੇਖ ਸਕਦੇ ਹੋ। ਉੱਪਰ ਡਰੋਨ ਹੈ ਜਿਹੜਾ ਡਰੋਨ ਵੀ ਛੱਡਿਆ ਹੋਇਆ। ਤਾਂ ਆਹ ਦੇਖੋ, ਆਹ ਦੇਖੋ ਇੱਥੇ ਜਿਹੜਾ ਕਿਸਾਨਾਂ ਦੇ ਉੱਪਰ ਲਗਾਤਾਰ ਇਸ ਤਰੀਕੇ ਨਾਲ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ, ਅੱਥਰੂ ਗੈਸ ਦੇ ਗੋਲੇ ਨੇ ਇਹ ਲਗਾਤਾਰ ਸੁੱਟੇ ਜਾ ਰਹੇ ਨੇ। ਤਸਵੀਰਾਂ ਤੁਸੀਂ ਖਨੌਰੀ ਬਾਰਡਰ ਦੀਆਂ ਲਗਾਤਾਰ ਦੇਖ ਰਹੇ ਹੋ, ਜਿੱਥੇ ਕਿਸਾਨਾਂ ਦੇ ਉੱਪਰ ਲਗਾਤਾਰ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ। ਤਾਂ ਧੂੰਆਂ ਹੀ ਧੂੰਆਂ ਹੋਇਆ ਪਿਆ। ਅਗਲੇ ਪਾਸੇ ਤੁਸੀਂ ਦੇਖ ਸਕਦੇ ਹੋ ਧੂੰਆਂ ਹੀ ਧੂੰਆਂ ਹੋਇਆ ਪਿਆ। ਬਾਰਡਰ ਹੈ ਜਿਹੜਾ ਪੂਰੇ ਤਰੀਕੇ ਦੇ ਨਾਲ ਹਰਿਆਣਾ ਪ੍ਰਸ਼ਾਸਨ ਵੱਲੋਂ ਜਿਵੇਂ ਸੀਲ ਕੀਤਾ ਗਿਆ ਸੀ, ਬੰਦ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਕਿਸਾਨ ਨੇ ਜਿਹੜੇ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਇਧਰਲੇ ਪਾਸੇ ਜਿਹੜੇ ਗੋਲੇ ਨੇ ਲਗਾਤਾਰ ਲਗਾਤਾਰ ਇਹ ਗੋਲੇ ਨੇ ਜਿਹੜੇ ਕਿਸਾਨਾਂ ਦੇ ਉੱਪਰ ਦਾਗੇ ਜਾ ਰਹੇ ਨੇ। ਲਗਾਤਾਰ ਹਰਿਆਣਾ ਪ੍ਰਸ਼ਾਸਨ ਇਹ ਕਾਰਵਾਈ ਹੈ ਜਿਹੜੀ ਲਗਾਤਾਰ ਕਰ ਰਿਹਾ, ਕਿਸਾਨਾਂ ਦੇ ਉੱਪਰ ਲਗਾਤਾਰ ਇਹ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ ਖਦੇੜਨ ਦੇ ਲਈ। ਤਾਂ ਬਾਪੂ ਜੀ ਨੇ, ਤਾਂ ਬਾਪੂ ਜੀ ਗੋਲੇ ਲਗਾਤਾਰ ਦਾਗੇ ਜਾ ਰਹੇ।
दो घंटे वो चलता हूँ जी।
ਅੱਛਾ,
ये देखो हिटलर, हिटलर
ਇੱਧਰ ਨੂੰ ਆ ਜਾਓ, ਤਾਂ ਇੱਧਰ ਦੇਖ ਸਕਦੇ
का दूसरा नाम हिटलर हो गया। आज से खट्टर का दूसरा नाम हिटलर।
ਹਰਿ- ਹਰਿਆਣੇ ਦੇ ਹੋ ਤੁਸੀਂ? ਹਰਿਆਣੇ?
हरियाणा दे, हरियाणा दे, हाँ बिल्कुल है, इसमें कोई शक नहीं।
ਅੱਛਾ,
खट्टर का दूसरा नाम हिटलर। ऐसा जु, जुल्म कर रहा है जनता पे बहुत ज्यादा। इतना बुरा हाल तो है ना पाकिस्तान भी नहीं करता इंडिया पे जितना ये हाल कर रहा है।
ਆ ਪੰਜਾਬ ਵਾਲਾ ਇੱਥੇ ਹੋ ਗਿਆ, ਬੈਨਰ ਜੇ ਲੱਗਿਆ ਹੋਇਆ, ਉਧਰ ਹਰਿਆਣੇ ਵਾਲਾ ਤਾਂ ਇੱਥੇ ਤੱਕ ਗੋਲੇ ਆ ਰਹੇ ਨੇ ਲਗਾਤਾਰ।
बिल्कुल हरियाणा के, बिल्कुल हरियाणा के। सुबह के गोलेबाजी कई बंदे को चोट लग रही है, लेकिन हाँ
फेंक रहा।
ਹਾਂ।
ਕੋਈ ਪੰਜਾਬ 'ਚ ਹੱਕ ਨਹੀਂ ਉਹਨਾਂ ਦਾ ਸਿੱਟਣ ਦਾ।
ਹਾਂ।
ਇਹ ਕੀ ਕਰ ਸਰਕਾਰਾਂ ਕੀ ਕਰਦੀਆਂ ਫਿਰ? ਇਹ ਸਿੱਟਣਾ ਉਹਦਾ ਰਲ ਕੇ ਸਿੱਟੇ, ਪੰਜਾਬ 'ਚ ਕਿਉਂ ਸਿੱਟਦੇ ਬੰਬ? ਜਾਂ ਜਾਂ ਮਜ਼ਦੂਰੀ ਲਈ ਹੋਵੇ ਕੋਈ ਆਈ ਆ ਸਾਨੂੰ ਚ- ਹੋ ਗਏ ਕੈਦ ਨੂੰ ਬੈਠੇ ਹੋ ਗਏ, ਮੰਗਾਂ ਹੀ ਮੰਗਦਾ, ਕੋਈ ਗਲਤੀ ਨਹੀਂ ਕਰੀ, ਇਹਨੂੰ ਗਾਲਾਂ ਦਿੱਤੀ, ਬੂਟ ਉੱਪਰ ਦਿੱਤੀ, ਅਸੀਂ ਉਹੀ ਬੰਬ ਸਿੱਟਣ ਲੱਗ ਗਏ। ਕਿੰਨੇ ਸਾਡੇ ਨੌਜਵਾਨ ਅੱਜ ਸ਼ਹੀਦ ਹੋ ਗਏ।
ਤਾਂ ਦੇਖ ਸਕਦੇ ਹੋ ਤੁਸੀਂ ਬਜ਼ੁਰਗਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਗੁੱਸਾ ਕਿ ਆਪਣੇ ਹੱਕ ਮੰਗ ਰਹੇ ਆ, ਹੱਕ ਮੰਗਦੇ ਆ ਦੇ ਉੱਪਰ ਕਿਸ ਤਰੀਕੇ ਦੇ ਨਾਲ ਇਹ ਗੋਲੇ ਨੇ ਜਿਹੜੇ ਹਰਿਆਣਾ ਪ੍ਰਸ਼ਾਸਨ ਵੱਲੋਂ ਦਾਗੇ ਜਾ
ਆਗੂਆਂ ਦੀ ਬਹੁਤ ਵੱਡੀ ਘਾਟ ਹੈ। ਆਪ ਮੁਹਾਰੇ ਲੋਕ ਲੜ ਰਹੇ ਨੇ, ਜਿਆਦਾ ਸੱਦਾ ਨਹੀਂ ਦੇਣਾ ਦੀ ਗਿਆਰਾਂ ਵਜੇ ਦਾ, ਜਾਂ ਇੱਥੇ ਕਮਾਂਡ ਕਰਦੇ ਕੋਈ ਸਪੀਕਰ ਨਹੀਂ ਹੈਗਾ। ਦੇਖੋ ਉੱਥੇ ਤੱਕ ਲੋਕਾਂ ਨੂੰ ਹਦਾਇਤ ਦੇਣ ਲਈ ਉਹਨਾਂ ਨੇ ਦੇਖੋ ਆ ਕੇ ਕਿੰਨਾ ਨੁਕਸਾਨ ਕਰਿਆ, ਬਿਨਾਂ ਕਮਾਂਡ ਤੋਂ ਇਹ ਹੋਇਆ ਹੈ। ਜਿਹੜਾ ਜਿੰਨਾ ਚਿਰ ਆਗੂਆਂ ਨੂੰ ਜ਼ਿੰਮੇਵਾਰੀ ਸਾਂਭਣੀ ਚਾਹੀਦੀ ਸੀ, ਹੁਣ ਉੱਥੇ ਨੌਜਵਾਨ ਆਪ ਮੁਹਾਰੇ ਨੇ। ਪਹਿਲਾਂ ਇੱਕ ਦੋ ਮੁੰਡੇ ਸ਼ਹੀਦ ਹੋ ਗਏ, ਇੱਕ ਸੀਰੀਅਸ ਹੈ, ਇੱਕ ਸ਼ਹੀਦ ਹੋ ਗਿਆ ਆ, ਹੁਣ ਫੇਰ ਕਈਆਂ ਦੇ ਸੱਟਾਂ ਲੱਗੀਆਂ ਨੇ, ਪਰ ਆਗੂ ਇਹ
ਵੀਹ ਟਰੈਕਟਰ ਭੰਨ ਗਏ ਇੱਥੇ ਤੱਕ ਆਣ ਕੇ। ਹਾਂਜੀ, ਟਰੈਕਟਰ ਭੰਨਤੇ ਸਾਰੇ ਚੀਜ਼।
ਇੱਥੋਂ ਤੱਕ ਆ ਕੇ ਟਰੈਕਟਰ ਭੰਨ ਕੇ
ਵੀਹ ਟਰੈਕਟਰ ਭੰਨਤੇ, ਅੱਗੇ ਜਾ ਕੇ ਵੇਖੋ, ਵੀਹ ਟਰੈਕਟਰ ਤੋੜਤੇ, ਅੱਗੇ ਜਾ ਕੇ ਦੇਖੋ।
ਭਾਈ ਜੀ, ਇਹ ਬਿਨਾਂ ਗੱਲ ਤੋਂ ਅੰਦਰ ਵੜਦੇ ਆ, ਕਿੱਥੋਂ ਤੱਕ ਆ ਗਏ ਇਹ? ਸਾਡੇ ਟਰੈਕਟਰਾਂ ਤੱਕ ਆ ਗਏ। ਉਹ ਪੰਜਾਬ ਗਵਰਨਮੈਂਟ ਕਿੱਥੇ ਆ ਬਈ ਹੁਣ? ਪੰਜਾਬ ਪੁਲਿਸ ਕਿੱਥੇ ਆ ਹੁਣ? ਸਾਡੀ ਹਜ਼ੂਰ ਤੇ ਆ ਕੇ, ਸਾਡੀ ਹਜ਼ੂਰ ਤੇ ਆ ਕੇ ਸਾਡੇ ਤੇ ਹਮਲਾ ਕਰਨ ਲੱਗ ਰਹੇ ਨੇ। ਅੱਜ ਉਹ ਕਿੱਥੇ ਆ? ਇੱਕ ਪਾਸੇ ਭਗਵੰਤ ਮਾਨ ਕਹਿੰਦਾ ਅਸੀਂ ਮੀਟਿੰਗਾਂ ਕਰਾਣੇ, ਦੂਜੇ ਪਾਸੇ ਕਿੱਥੇ ਆ ਭਗਵੰਤ ਮਾਨ? ਆ ਤੇਰੇ ਹਾਂ ਹੰਦੂਰ ਚ ਆ ਕੇ, ਪੰਜਾਬ ਚ ਆ ਕੇ ਹਮਲਾ ਕਰ ਰਹੇ ਨੇ। ਹੁਣ ਪਰਚਾ ਕਰੂਗਾ?
ਦੇਖ ਸਕਦੇ ਹੋ ਆ ਲਗਾਤਾਰ ਇਸ ਤਰੀਕੇ ਦੇ ਨਾਲ ਗੋਲੇ ਦਾਗੇ ਜਾ ਰਹੇ ਨੇ। ਤਾਂ ਗੋਲੇ ਨੇ ਜਿਹੜੇ ਲਗਾਤਾਰ ਇਸ ਤਰੀਕੇ ਦੇ ਨਾਲ ਦਾਗੇ ਜਾ ਰਹੇ ਨੇ, ਧੂੰਆਂ ਧਾਰ ਹੋਇਆ ਪਿਆ। ਅੱਗੇ ਮੈਂ ਕਹੂੰਗਾ ਜ਼ੂਮ ਕਰਕੇ ਦਿਖਾ ਦਿਓ, ਗੋਲੇ ਲਗਾਤਾਰ ਕਿਸਾਨਾਂ ਦੇ ਉੱਪਰ ਦਾਗੇ ਜਾ ਰਹੇ ਨੇ ਇਸ ਤਰੀਕੇ ਦੇ ਨਾਲ। ਘੱਟੋ ਘੱਟ ਦੋ ਢਾਈ ਘੰਟੇ ਬਜ਼ੁਰਗ ਹੋ ਗਏ, ਕਹਿੰਦੇ ਲਗਾਤਾਰ ਇਹ ਚੱਲ ਰਿਹਾ।
ਹੁਣ ਪੰਜਾਬ ਸਰਕਾਰ ਐਕਸ਼ਨ ਲਊਗੀ ਇਹਨਾਂ ਤੇ?
ਦੋ ਕਿਲੋਮੀਟਰ
ਦੋਗਲਾ ਬਣਨੀ ਚਾਹੀਦਾ ਸਰਕਾਰ ਨੂੰ, ਜਾਂ ਤਾਂ ਇੱਕ ਪਾਸੇ ਦੀ ਹੋ ਕੇ, ਉਹ ਤਾਂ ਕੰਜਰੀ ਬਣ ਗਈ ਸੈਂਟਰ ਦੀ, ਕੁੱਤੀਓ ਚੋਰਾਂ ਨਾਲ ਰਲੀ ਹੋਈ ਹੈ ਇਹ।
ਸਿਰ 'ਚ ਵੱਜਾ ਬੰਬ, ਜਦੋਂ ਛੱਡਿਆ ਸਿਰ 'ਚ ਵੱਜਾ, ਉਹ ਪਤਾ ਨਹੀਂ ਹੈਗਾ ਜਾਂ ਕੀ ਬਣਿਆ ਉਹਦੇ ਨਾਲ, ਉਹ ਪਤਾ ਨਹੀਂ ਹੁਣ ਕੀ ਬਣਾ। ਹੁਣੇ ਹੁਣੇ ਉਹਦੇ ਹੁਣੇ ਹੁਣੇ।